ਲਓ ਜੀ, ਅੰਸ਼ ਇਲੈਕਟ੍ਰਿਕ ਸਟੋਰ ਵਾਲਿਆਂ ਨੇ ਇੱਕ ਨਵੀਂ ਸਕੀਮ, ਧਮਾਕੇਦਾਰ ਸਕੀਮ ਲਾਤੀ, ਜਿਹੜੀ ਸਕੀਮ ਦੇ ਵਿੱਚ ਝੂਮਰਾਂ ਦਾ ਰੇਟ ਇਹੋ ਜਿਹੇ ਸਿੱਟੇ ਅਸੀਂ, ਇਹੋ ਜਿਹੇ ਸਿੱਟੇ ਵੀ ਯਾਦ ਕਰਨਗੇ ਲੋਕ।
ਤੁਸੀਂ ਸੋਚ ਹੀ ਨਹੀਂ ਸਕਦੇ, ਸੋਚ ਹੀ ਨਹੀਂ ਸਕਦੇ, ਇੰਨੇ ਰੇਟ ਬਾਈ ਨੇ ਡਾਊਨ ਸੈੱਟ ਲਿਆ।
ਹਾਂ, ਆਹ ਲਾਈਨ ਵਾਰ ਝੂਮਰ ਲਾਤੇ ਅਸੀਂ।
ਦਿਖਾਈ ਕਰਾ ਇੱਧਰ ਨੂੰ ਕਰਕੇ ਕੈਮਰਾ
ਜਿਹੜਾ ਪਹਿਲਾ ਝੂਮਰ ਹੈ 400 mm ਦਾ ਝੂਮਰ, ਬਾਜ਼ਾਰ ਦੇ ਵਿੱਚ ਤੁਹਾਨੂੰ 4000 ਦਾ ਮਿਲੂ, ਅਸੀਂ ਕੰਧ ਤੇ ਲਿਖ ਕੇ ਲਾਤਾ ਵੀ ਸਾਡਾ 1800 ਰੁਪਏ ਦਾ।
ਜੀ।
ਦੂਜਾ ਝੂਮਰ 600 mm ਦਾ 3500 ਰੁਪਏ ਦਾ, ਜਿਹੜਾ ਬਾਜ਼ਾਰ ਦੇ ਵਿੱਚੋਂ 7000 ਦਾ ਮਿਲੂ। ਅੱਧੇ ਰੇਟ ਕਰਤੇ। ਤਿੰਨ ਲਾਈਟਾਂ ਵਾਲੇ ਝੂਮਰ ਹੈ, ਪੂਰੇ ਟੌਪ ਦੀ ਕੁਆਲਿਟੀ ਦੇ, K9 ਦੇ ਕ੍ਰਿਸਟਲ ਦੇ ਵਿੱਚ, ਸਿਰਫ ਅੰਸ਼ ਇਲੈਕਟ੍ਰਿਕ ਸਟੋਰ ਤੋਂ ਹੀ ਮਿਲਣਗੇ ਹੁਣ ਇਹ।
ਬਰਨਾਲੇ ਦੇ ਵਿੱਚੋਂ ਪੁਰਾਣਾ ਸਿਨੇਮਾ ਆਉਂਦਾ, ਰੇਲਵੇ ਸਟੇਸ਼ਨ ਤੋਂ ਅੱਗੇ ਆ ਕੇ ਪੁਰਾਣਾ ਸਿਨੇਮਾ ਆਉਂਦਾ, ਉਹਦੇ ਬਿਲਕੁਲ ਸਾਹਮਣੇ ਬਾਈ ਹੁਣਾਂ ਦਾ ਸ਼ੋਰੂਮ ਆ। ਮੰਨ ਲਾ ਵੀ ਇੱਥੇ ਤੁਹਾਨੂੰ ਇੰਨੇ ਘੈਂਟ ਘੈਂਟ, ਮੰਨ ਲਾ ਵੀ ਜਿਹੜੇ K9 crystal ਦੇ ਵਿੱਚ ਬਣੇ ਹੋਏ ਝੂਮਰ ਆ, ਤੇ ਉਹ ਤੁਹਾਨੂੰ ਇੱਥੇ ਮਿਲ ਜਾਣਗੇ। ਇਹ ਛੋਟੇ ਨਹੀਂ, ਜੇ ਤੁਸੀਂ ਵੱਡੇ ਲੈਣੇ ਆ, ਬੰਗਲਿਆਂ ਚ ਲਾਉਣੇ, ਤਾਂ ਉਹ ਵੀ ਇੱਥੇ ਬਾਈ ਹੁਣਾਂ ਕੋਲੇ।
ਵੱਡੇ ਦੀ ਵੈਰਾਈਟੀ ਤਾਂ ਸਾਡੇ ਕੋਲ ਇੰਨੀ ਕੁ ਜ਼ਿਆਦਾ ਜਿਹਦਾ ਕੋਈ ਹਿਸਾਬ ਨਹੀਂ। ਹੁਣ ਅਸੀਂ ਆਹ ਝੂਮਰ ਤਿਆਰ ਕਰਾਇਆ ਸਪੈਸ਼ਲ ਗੁਰਦੁਆਰਾ ਸਾਹਿਬ ਦੇ ਵਿੱਚ ਵਾਸਤੇ, 10 ਫੁੱਟ ਦੀ ਹਾਈਟ ਤੱਕ ਦਾ ਝੂਮਰ ਤਿਆਰ ਕਰਵਾਇਆ ਗਿਆ। ਰੇਟ ਇਹਦਾ ਕੁਝ ਵੀ ਨਹੀਂ, ਰੇਟ ਸਿਰਫ ਕਿੰਨਾ? 50,000 ਰੁਪਈਆ। ਬਾਜ਼ਾਰ 'ਚ ਲੱਖ ਰੁਪਏ ਤੋਂ ਘੱਟ ਬਾਜ਼ਾਰ 'ਚ ਨਹੀਂ ਮਿਲਦਾ।
ਬਾਈ ਐਡੇ ਵੱਡੇ ਦਾ 50,000 ਕਰਤਾ।
50,000 ਰੁਪਏ ਨੈਟ ਰੇਟ ਕੱਢਿਆ ਸੀ ਇਹਦਾ।
ਮਤਲਬ ਆਹ ਦੇਖੋ ਯਾਰ, ਹਾਈਟ ਇਹਦੀ ਤਾਂ ਮੇਰੇ ਹਿਸਾਬ ਨਾਲ ਬਾਈ 7 ਤੋਂ ਪਲੱਸ ਹੋਊ।
ਇਹ 10 ਫੁੱਟ ਤੇ ਜਾਊਗਾ ਹੀ, ਹਲੇ ਹੋ ਰਿਹਾ ਤਿਆਰ ਹਲੇ।
ਹਾਂ, 10 ਫੁੱਟ ਝੂਮਰ ਆ, ਜੇ ਤੁਸੀਂ 10 ਤੋਂ ਪਲੱਸ ਆ, ਜੇ ਤੁਸੀਂ ਲੈਣਾ ਹੈ ਤਾਂ ਇਹ ਸਿਰਫ ਮਿਲ ਜਾਣਾ ਤੁਹਾਨੂੰ 50,000 ਰੁਪਏ ਦਾ।
ਹਜ਼ਾਰ।